ਆ ਜਿਹੜੀ ਗੋਲੀ ਇੱਕ ਇੱਥੇ ਵੱਜੀ ਹੈ, ਇਹ ਤੀਸਰੀ ਨੰਬਰ ਦੀ ਗੋਲੀ। ਗੋਲੀਆਂ ਸਿੱਧੀਆਂ ਇੱਥੇ ਨਹੀਂ ਵੱਜੀਆਂ ਹੋਣਗੀਆਂ, ਗੋਲੀਆਂ ਉਸ ਨੌਜਵਾਨ ਦੇ ਜਿਹੜੀਆਂ ਕਰਨ ਦੇ ਵੱਜੀਆਂ ਨੇ, ਉਸ ਦੇ ਬਾਅਦ ਉਸ ਦੀ ਮਾਤਾ ਦੇ, ਜੱਗੂ ਦੇ ਮਾਤਾ ਦੇ ਗੋਲੀਆਂ ਵੱਜੀਆਂ ਨੇ। ਬਰਸਟ ਜਿਹੜਾ ਆ ਖੁੱਲਿਆ ਸੀਗਾ, ਜਿਸ ਦੇ ਵਿੱਚੋਂ ਇਹ ਗੋਲੀਆਂ ਨਿਕਲੀਆਂ ਨੇ ਤੇ ਇਹਨਾਂ ਨੇ ਗੱਡੀ ਦੀ ਬਾਰੀ ਦੇ ਵਿੱਚ ਵੀ ਛੇਕ ਕਰ ਦਿੱਤੇ। ਗੱਡੀ ਦੇ ਜੋ ਹਾਲਾਤ ਨੇ, ਕਿਉਂਕਿ ਗੱਡੀ ਦੇ ਵਿੱਚ ਖੂਨ ਹੀ ਖੂਨ, ਗੱਡੀ ਜਿਹੜੀ ਆ ਉਹ ਬਿਲਕੁਲ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਉਸ ਦੇ ਵਿੱਚ ਲਹੂ ਜਿਹੜਾ ਆ ਉਹ ਡਿੱਗਿਆ, ਕਿਉਂਕਿ ਸਿਰ ਦੇ ਵਿੱਚ ਗੋਲੀ ਲੱਗੀ, ਮੂੰਹ ਦੇ ਵਿੱਚ ਗੋਲੀ ਲੱਗੀ ਹੈਗੀ ਹੈ, ਢਿੱਡ ਦੇ ਵਿੱਚ ਜਿਹੜੀਆਂ ਉਹ ਗੋਲੀਆਂ ਲੱਗੀਆਂ। ਗੋਲੀ ਜਿਹੜੀ ਆ ਉਹ ਕਰਨਵੀਰ ਦੇ ਲੱਗਦੀ ਹੈ, ਤਾਂ ਉਸ ਦੇ ਬਾਅਦ ਉਹ ਉਸਦੇ ਹੈੱਡ ਦੇ ਵਿੱਚ ਵੀ ਗੋਲੀ ਲੱਗਦੀ, ਤਾਂ ਉਸ ਦੇ ਬਾਅਦ ਸਟੀਅਰਿੰਗ ਦੇ ਉੱਤੇ ਡਿੱਗ ਜਾਂਦਾ ਤੇ ਬਾਅਦ ਵਿੱਚ ਫਿਰ ਜਿਹੜੀਆਂ ਗੋਲੀਆਂ ਸ਼ੂਟ ਕੀਤੀਆਂ ਜਾਂਦੀਆਂ ਉਹ ਜੱਗੂ ਭਗਵਾਨਪੁਰੀਆ ਦੇ ਮਾਤਾ ਹਰਜੀਤ ਕੌਰ ਦੇ ਉੱਤੇ ਜਿਹੜੀਆਂ ਗੋਲੀਆਂ ਉਹ ਲੱਗਦੀਆਂ ਨੇ। ਤਾਂ ਇਸ ਵੇਲੇ ਅਸੀਂ ਬਟਾਲਾ ਦੇ ਵਿੱਚ ਮੌਜੂਦ ਹਾਂ, ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਵਿੱਚ ਮੌਜੂਦ ਹਾਂ, ਜਿੱਥੇ ਉਹ ਕਾਰ ਖੜੀ ਹੈ, ਉਹ Scorpio ਖੜੀ ਹੈ, ਜਿਸ ਦੇ ਵਿੱਚ ਜੱਗੂ ਭਗਵਾਨਪੁਰੀਏ ਦੀ ਮਾਤਾ ਦਾ ਕਤਲ ਕੀਤਾ ਗਿਆ। ਸਿੱਧੀਆਂ ਗੋਲੀਆਂ ਜਿਹੜੀਆਂ ਉਹ ਚਲਾ ਦਿੱਤੀਆਂ ਗਈਆਂ ਸ਼ੂਟਰਾਂ ਦੇ ਵੱਲੋਂ। ਦੇਰ ਰਾਤ 9:30 ਤੋਂ 10 ਵਜੇ ਦੇ ਵਿਚਾਲੇ ਕਾਦੀਆਂ ਰੋਡ ਦੇ ਉੱਤੇ ਜਿਹੜਾ ਇਹ ਵਾਰਦਾਤ ਹੋਈ ਹੈ। ਉਸ ਗੱਡੀ ਦੀਆਂ ਤਸਵੀਰਾਂ ਦਿਖਾਵਾਂਗੇ, ਕਿਸ ਤਰੀਕੇ ਦੇ ਨਾਲ ਗੋਲੀਆਂ ਲੱਗੀਆਂ ਨੇ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਗੋਲੀਆਂ ਦੇ ਜੋ ਨਿਸ਼ਾਨ ਨੇ ਦੇਖ ਸਕਦੇ ਤੁਸੀਂ। ਇਹ ਕੋਈ ਆਮ ਜਿਹੜੇ ਆ ਉਹ ਨਿਸ਼ਾਨ ਨਹੀਂ ਹੈਗੇ ਜਾਂ ਕਿਸੇ ਆਮ ਪਿਸਟਲ ਦੇ ਉਹ ਨਿਸ਼ਾਨ ਨਹੀਂ ਹੈਗੇ। ਬਰਸਟ ਜਿਹੜਾ ਆ ਖੁੱਲਿਆ ਸੀਗਾ, ਜਿਸ ਦੇ ਵਿੱਚੋਂ ਇਹ ਗੋਲੀਆਂ ਨਿਕਲੀਆਂ ਨੇ ਤੇ ਇਹਨਾਂ ਨੇ ਗੱਡੀ ਦੀ ਬਾਰੀ ਦੇ ਵਿੱਚ ਵੀ ਛੇਕ ਕਰ ਦਿੱਤੇ ਤੇ ਕਈ ਸਾਰੀਆਂ ਗੋਲੀਆਂ ਚਲਾਈਆਂ ਗਈਆਂ। ਤਿੰਨ ਗੋਲੀਆਂ ਉਸ ਨੌਜਵਾਨ ਦੇ ਕਰਨ ਦੇ ਲੱਗੀਆਂ ਤੇ ਮਾਤਾ ਦੇ ਵੀ ਜਿਹੜੀਆਂ ਉਹ ਗੋਲੀਆਂ ਲੱਗੀਆਂ, ਜਿਸ ਦੇ ਬਾਅਦ ਦੱਸਿਆ ਜਾ ਰਿਹਾ ਕਿ ਉਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਜੋ ਉਸਦੇ ਮਾਤਾ ਸੀਗੇ ਉਹਨਾਂ ਨੇ ਅਮਨਦੀਪ ਹਸਪਤਾਲ ਜੋ ਕਿ ਅੰਮ੍ਰਿਤਸਰ ਵਿੱਚ ਜਾ ਕੇ ਉਹਨਾਂ ਨੇ ਆਪਣਾ ਦਮ ਤੋੜ ਦਿੱਤਾ। ਤਸਵੀਰਾਂ ਇਸ ਕਾਰ ਦੀਆਂ ਦੇਖੋ, ਕਾਰ ਦਾ ਕਿਸ ਤਰੀਕੇ ਦੇ ਹਾਲਾਤ ਨੇ, ਕਿਉਂਕਿ ਸਿੱਧਾ ਜਿਹੜੇ ਸ਼ੂਟਰ ਨੇ ਇੱਥੋਂ ਸਾਫ਼ ਅੰਦਾਜ਼ਾ ਲਾਇਆ ਜਾ ਸਕਦਾ ਕਿ ਸ਼ੂਟਰ ਸਿੱਧੇ ਬਰਾਬਰ ਆ ਕੇ ਖੜੇ ਉਹਨਾਂ ਨੇ, ਕਿਉਂਕਿ ਸੀਸੀਟੀਵੀ ਵਿੱਚ ਵੀ ਸਾਫ਼ ਜਿਹੜਾ ਉਹ ਨਜ਼ਰ ਆ ਰਿਹਾ ਹੈਗਾ ਕਿ ਸ਼ੂਟਰ ਬਰਾਬਰ ਆ ਕੇ ਖੜਦੇ ਨੇ। ਉਸ ਦੇ ਬਾਅਦ ਉਹਨਾਂ ਨੇ ਸਕਿੰਟਾਂ ਦੇ ਵਿੱਚ, ਇੱਕ ਪਲਾਂ ਦੇ ਵਿੱਚ ਉਹਨਾਂ ਨੇ ਸਿੱਧਾ ਜਿੱਥੇ ਡਰਾਈਵਰ ਕਰਨਵੀਰ ਜਿਹੜਾ ਬੈਠਾ ਉਹ ਗੱਲ ਕਰ ਰਿਹਾ ਸੀ, ਸਿੱਧੀ ਉਸ ਨੂੰ ਸ਼ੂਟ ਕਰ ਦਿੱਤਾ। ਉਸ ਦੇ ਬਾਅਦ ਦੂਸਰੀ ਸੀਟ ਦੇ ਉੱਤੇ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਦੂਸਰੀ ਸੀਟ ਦੇ ਉੱਤੇ ਉਹਨਾਂ ਦੇ ਜੋ ਮਾਤਾ ਬੈਠੇ ਹੋਏ ਸਨ, ਜੋ ਜੱਗੂ ਭਗਵਾਨਪੁਰੀਏ ਦੇ, ਉਹਨਾਂ ਦੇ ਮਾਤਾ ਦੇ ਵੀ ਗੋਲੀ ਲੱਗਦੀ ਹੈ। ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੱਸਣ ਮੁਤਾਬਕ ਜਦੋਂ ਗੋਲੀ ਜਿਹੜੀ ਆ ਉਹ ਕਰਨਵੀਰ ਦੇ ਲੱਗਦੀ ਹੈ ਤਾਂ ਉਸ ਦੇ ਬਾਅਦ ਉਹ ਉਸਦੇ ਹੈੱਡ ਦੇ ਵਿੱਚ ਵੀ ਗੋਲੀ ਲੱਗਦੀ, ਤਾਂ ਉਸ ਦੇ ਬਾਅਦ ਸਟੀਅਰਿੰਗ ਦੇ ਉੱਤੇ ਡਿੱਗ ਜਾਂਦਾ ਤੇ ਬਾਅਦ ਵਿੱਚ ਫਿਰ ਜਿਹੜੀਆਂ ਗੋਲੀਆਂ ਸ਼ੂਟ ਕੀਤੀਆਂ ਜਾਂਦੀਆਂ ਉਹ ਜੱਗੂ ਭਗਵਾਨਪੁਰੀਆ ਦੇ ਮਾਤਾ ਹਰਜੀਤ ਕੌਰ ਦੇ ਉੱਤੇ ਜਿਹੜੀਆਂ ਗੋਲੀਆਂ ਉਹ ਲੱਗਦੀਆਂ ਨੇ। ਤਸਵੀਰਾਂ ਤੁਸੀਂ ਇਸ ਵੇਲੇ ਦੀਆਂ ਮੌਕੇ ਦੀਆਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਸ ਵੇਲੇ ਗੱਡੀ ਦੇ ਜੋ ਹਾਲਾਤ ਨੇ, ਕਿਉਂਕਿ ਗੱਡੀ ਦੇ ਵਿੱਚ ਖੂਨ ਹੀ ਖੂਨ, ਹਾਲਾਂਕਿ ਤੁਹਾਨੂੰ ਕਲੋਜ਼ ਜਿਹੜਾ ਬਿਲਕੁਲ ਨੇੜੇ ਤੋਂ ਆਪਾਂ ਨਹੀਂ ਦਿਖਾ ਪਾਵਾਂਗੇ। ਗੱਡੀ ਜਿਹੜੀ ਆ ਉਹ ਬਿਲਕੁਲ ਬੁਰੇ ਤਰੀਕੇ ਦੇ ਨਾਲ ਜਿਹੜਾ ਆ ਉਸ ਦੇ ਵਿੱਚ ਲਹੂ ਜਿਹੜਾ ਆ ਉਹ ਡਿੱਗਿਆ, ਕਿਉਂਕਿ ਸਿਰ ਦੇ ਵਿੱਚ ਗੋਲੀ ਲੱਗੀ, ਮੂੰਹ ਦੇ ਵਿੱਚ ਗੋਲੀ ਲੱਗੀ ਹੈਗੀ ਹੈ, ਢਿੱਡ ਦੇ ਵਿੱਚ ਜਿਹੜੀਆਂ ਉਹ ਗੋਲੀਆਂ ਲੱਗੀਆਂ, ਜਿਸ ਦੇ ਬਾਅਦ ਜਿਹੜਾ ਹੈ ਇਹ ਕਤਲ ਨੂੰ ਅੰਜਾਮ ਜਿਹੜਾ ਉਹ ਦੇ ਦਿੱਤਾ ਜਾਂਦਾ। ਹਾਲਾਂਕਿ ਬੰਬੀਹਾ ਗਰੁੱਪ ਦੇ ਵੱਲੋਂ ਇਸ ਕਤਲ ਦੀ ਜ਼ਿੰਮੇਵਾਰੀ ਲਈ ਗਈ, ਜੋ ਕਿ ਉਹਨਾਂ ਦੇ ਵੱਲੋਂ ਫੇਸਬੁੱਕ ਦੇ ਉੱਤੇ ਪੋਸਟ ਪਾਈ ਗਈ। ਹਾਲਾਂਕਿ ਅਧਿਕਾਰਤ ਤੌਰ ਤੇ ਉਸ ਦੀ ਪੁਸ਼ਟੀ ਹੋਣੀ ਹਜੇ ਬਾਕੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਕਿ ਜਿਹੜੀਆਂ ਉਸ ਗੱਡੀ ਦੀਆਂ, ਜਿਸ ਗੱਡੀ ਦੇ ਉੱਤੇ ਫਾਇਰਿੰਗ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ, ਜ਼ਬਰਦਸਤ ਜਿਹੜੀ ਫਾਇਰਿੰਗ ਕੀਤੀ ਗਈ। ਇਹ ਵੀ ਦੱਸਿਆ ਜਾ ਰਿਹਾ ਕਿ ਜਦੋਂ ਸ਼ੂਟਰ ਉੱਥੇ ਫਾਇਰਿੰਗ ਕਰਕੇ ਕਰਨ ਨੂੰ ਮਾਰ ਕੇ ਨਿਕਲੇ ਤਾਂ ਵਾਪਸ ਵਿੱਚ ਉਹਨਾਂ ਨੇ ਫਿਰ ਜਦੋਂ ਭੱਜਣ ਲੱਗੇ, ਭੱਜਣ ਤੋਂ ਪਹਿਲਾਂ ਉਹ ਫਿਰ ਖੜੇ ਤੇ ਉਹਨਾਂ ਨੇ ਫਿਰ ਦੁਬਾਰਾ ਗੋਲੀਆਂ ਜਿਹੜੀਆਂ ਉਹ ਚਲਾਈਆਂ ਨੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਘਟਨਾ ਵਾਪਰੀ ਸੀ। ਕਾਦੀਆਂ ਰੋਡ ਦੇ ਉੱਤੇ ਇਹ ਘਟਨਾ ਵਾਪਰੀ ਸੀ। ਇਸ ਗੱਡੀ ਦੇ ਵਿੱਚ ਜਿਹੜਾ ਜੱਗੂ ਭਗਵਾਨਪੁਰੀਏ ਦੇ ਮਾਤਾ ਦਾ ਕਤਲ ਜਿਹੜਾ ਉਹ ਕੀਤਾ ਗਿਆ, ਨਾਲ ਹੀ ਕਰਨ ਦਾ ਵੀ ਕਤਲ ਕੀਤਾ ਗਿਆ। ਹਾਲਾਂਕਿ ਪੋਸਟ ਵਿੱਚ ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਜੋ ਕਰਨ ਸੀ ਉਸਦੇ ਵੱਲੋਂ ਜੱਗੂ ਭਗਵਾਨਪੁਰੀਏ ਦੇ ਜੋ ਵੀ ਹੈਂਡਲਰ ਸੀਗਾ ਉਸਦਾ, ਜੋ ਵੀ ਉਸਦੇ ਕੰਮ ਸੀਗੇ ਉਸਦੇ ਵੱਲੋਂ ਸਾਂਭੇ ਜਾਂਦੇ ਸਨ, ਜਿਸ ਕਰਕੇ ਉਸਦਾ ਕਤਲ ਜਿਹੜਾ ਆ ਉਹ ਕੀਤਾ ਗਿਆ ਹੈਗਾ ਆ। ਤੇ ਪਰ ਉਸਦੇ ਮਾਤਾ ਦੇ ਕਤਲ ਦਾ ਉਸ ਵਿੱਚ ਇਜ਼ਹਾਰ ਜਿਹੜਾ ਉਹ ਨਹੀਂ ਕੀਤਾ ਗਿਆ ਹੈਗਾ। ਤਾਂ ਸਿੱਧੇ ਤੌਰ ਤੇ ਤਸਵੀਰਾਂ ਤੁਸੀਂ ਮੌਕੇ ਦੀਆਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਗੱਡੀ ਦੇ ਵਿੱਚ ਜਿਹੜਾ ਆ ਗੱਡੀ ਦੇ ਉੱਤੇ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ। ਇਸ ਗੱਡੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ, ਕਿਉਂਕਿ ਲਗਾਤਾਰ ਪੁਲਿਸ ਦੇ ਵੱਲੋਂ ਵੀ ਹੁਣ FIR ਦਰਜ ਕਰ ਲਈ ਗਈ ਇਸ ਮਾਮਲੇ ਨੂੰ ਲੈ ਕੇ, ਅਣਪਛਾਤੇ ਵਿਅਕਤੀਆਂ ਦੇ ਉੱਤੇ FIR ਦਰਜ ਕੀਤੀ ਗਈ। ਦੂਸਰੇ ਪਾਸੇ ਹਜੇ ਪੋਸਟਮਾਰਟਮ ਵੀ ਹੋਣਾ ਬਾਕੀ ਹੈ ਤੇ ਸੰਸਕਾਰਾਂ ਦੀ ਗੱਲ ਕਰ ਲਈਏ ਤਾਂ ਕੱਲ੍ਹ ਨੂੰ ਸੰਸਕਾਰ ਜਿਹੜੇ ਆ ਉਹ ਕੀਤੇ ਜਾ ਸਕਦੇ ਨੇ। ਤਾਂ ਇਹ ਤਸਵੀਰਾਂ ਨੇ ਉਸ Scorpio ਦੀਆਂ ਜਿਸ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਜੋ ਮਾਤਾ ਤੇ ਜੋ ਕਰਨ ਸੀਗਾ ਦੋਵੇਂ ਆ ਰਹੇ ਸੀ। ਕਰਨ ਜੋ ਕਿ ਜਿਸ ਦਾ ਭਗਵਾਨਪੁਰ ਪਿੰਡ ਵਿੱਚ ਦੋ ਜਿਹੜਾ ਆ ਉਸਦੇ ਨਾਨਕੇ ਨੇ, ਉੱਥੇ ਦਾ ਦੋਤਾ ਆ, ਤਾਂ ਉਹ ਨੌਜਵਾਨ ਇਸ ਮਾਤਾ ਦੇ ਨਾਲ ਸੀਗਾ ਤੇ ਤਰਨ ਤਾਰਨ ਦੇ ਵਿੱਚ ਕਿਸੇ ਕੇਸ ਨੂੰ ਲੈ ਕੇ ਪਹੁੰਚੇ ਹੋਏ ਸਨ। ਤਾਂ ਉਸ ਦੇ ਬਾਅਦ ਜਦੋਂ ਵਾਪਸ ਆ ਰਹੇ ਸੀ ਆਪਣੇ ਰੈਂਟਲ ਹਾਊਸ ਦੇ ਵਿੱਚ, ਉਹ ਘਰ ਦੇ ਵਿੱਚ ਜਾਣ ਲੱਗੇ ਤਾਂ ਉੱਥੇ ਘਰ ਦੇ ਬਾਹਰ ਹੀ ਉਹਨਾਂ ਨੂੰ ਫੋਨ ਆਉਂਦਾ। ਉੱਥੇ ਹੀ ਕਰਨ ਜਿਹੜਾ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ, ਪਰ ਉੱਥੇ ਕੁਝ ਹੀ ਮਿੰਟਾਂ ਦੇ ਬਾਅਦ ਕੁਝ ਮੋਟਰਸਾਈਕਲ ਸਵਾਰ ਮੁੰਡੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਆ ਕੇ ਫਿਰ ਗੋਲੀਆਂ ਮਾਰੀਆਂ ਜਾਂਦੀਆਂ। ਗੇਟ ਖੋਲ੍ਹਣ ਤੋਂ, ਜਿੰਦਾ ਖੋਲ੍ਹਣ ਤੋਂ ਘਰ ਦਾ ਪਹਿਲਾਂ ਹੀ ਜਿਹੜੇ ਆ ਗੋਲੀਆਂ ਮਾਰ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਇਸ ਕਾਰ ਦੇ ਵਿੱਚ, ਇਸ Scorpio ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਉਹਦੀਆਂ ਤਸਵੀਰਾਂ ਨੇ, ਐਕਸਕਲੂਸਿਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਗੋਲੀਆਂ ਕਿੱਥੇ ਵੱਜੀਆਂ ਤਸਵੀਰਾਂ ਦੇਖ ਪਾ ਰਹੇ ਹੋ। ਮੈਂ ਕੈਮਰਾਮੈਨ ਨੇ ਵੀ ਇੱਕ ਵਾਰ ਤੁਹਾਨੂੰ ਦਿਖਾਤਾ ਕਿ ਆਹ ਜਿਹੜੀ ਗੋਲੀ ਇਹ ਕਿੱਥੇ ਵੱਜੀ ਹੈ, ਇਹ ਤੀਸਰੀ ਨੰਬਰ ਦੀ ਗੋਲੀ। ਹਾਲਾਂਕਿ ਪੁਲਿਸ ਨੇ ਆਪਣੇ ਹਿਸਾਬ ਨਾਲ ਇਸ ਨੂੰ ਮਾਰਕਿੰਗ ਕੀਤੀ ਹੋਈ ਹੈ, ਕਿਉਂਕਿ ਗੋਲੀਆਂ ਸਿੱਧੀਆਂ ਇੱਥੇ ਨਹੀਂ ਵੱਜੀਆਂ ਹੋਣਗੀਆਂ। ਗੋਲੀਆਂ ਉਸ ਨੌਜਵਾਨ ਦੇ ਜਿਹੜੀਆਂ ਕਰਨ ਦੇ ਵੱਜੀਆਂ ਨੇ, ਉਸ ਦੇ ਬਾਅਦ ਉਸ ਦੀ ਮਾਤਾ ਦੇ, ਜੱਗੂ ਦੇ ਮਾਤਾ ਦੇ ਗੋਲੀਆਂ ਵੱਜੀਆਂ ਨੇ। ਪਰ ਕੁਝ ਗੋਲੀਆਂ ਜਿੱਦਾਂ ਗੱਡੀ ਦੇ ਬਾਹਰ ਵੀ ਲੱਗੀਆਂ, ਆ ਵੀ ਪਿਛਲਾ ਜਿਹੜਾ ਉਹ ਟੁੱਟਿਆ ਹੋਇਆ, ਇਸ ਨਾਲ ਵੀ ਖਹਿ ਕੇ ਕੋਈ ਗੋਲੀ ਗਈ ਹੋ ਸਕਦੀ ਹੈਗੀ। ਤਾਂ ਸਿੱਧਾ ਜੋ ਉਹਨਾਂ ਦਾ ਟਾਰਗੇਟ ਸੀਗਾ, ਸਿੱਧਾ ਉਹਨਾਂ ਨੇ ਗੱਡੀ ਨੂੰ ਟਾਰਗੇਟ ਕੀਤਾ। ਤਾਂ ਸਿੱਧੇ ਤੌਰ ਤੇ ਕਿਹਾ ਜਾ ਸਕਦਾ ਹੈ ਕਿ ਜੋ ਗੈਂਗਵਾਰ ਹੈ, ਉਸ ਗੈਂਗਵਾਰ ਨੇ ਇੱਕ ਖਤਰਨਾਕ ਰੂਪ ਪੰਜਾਬ ਦੇ ਵਿੱਚ ਤਿਆਰ ਕੀਤਾ। ਪੰਜਾਬ ਦੇ ਦਾ ਇੱਕ ਕਹਿ ਸਕਦੇ ਕਿ ਇਹ ਮਾਹੌਲ ਜਿਹੜਾ ਆ ਉਹ ਬਹੁਤ ਹੀ ਜਿਹੜਾ ਆ ਉਹ ਸਥਿਤੀ ਤਣਾਅਪੂਰਨ ਨਜ਼ਰ ਆ ਰਹੀ ਹੈਗੀ। ਹਾਲਾਂਕਿ ਇਸ ਦੇ ਜੇ ਆਪਾਂ ਗੱਲ ਕਰ ਲਈਏ ਇਸ ਦੇ ਬਦਲੇ ਦੇ ਵਿੱਚ ਦੂਸਰਾ ਗਰੁੱਪ ਕੀ ਕਰਦਾ, ਜੱਗੂ ਭਗਵਾਨਪੁਰੀਆ ਦਾ ਗਰੁੱਪ ਕੀ ਕਰਦਾ, ਇਹ ਵੀ ਦੇਖਣ ਵਾਲਾ ਹੋਵੇਗਾ। ਕਿਉਂਕਿ ਬੇਸ਼ੱਕ ਜਿਹੜਾ ਆਪਾਂ ਜੇ ਗੱਲ ਕਰ ਲਈਏ ਕੋਈ ਗੈਂਗਸਟਰ ਜੇਕਰ ਪੁਲਿਸ ਦੇ ਵਿਚਾਲੇ ਤੇ ਗੈਂਗਸਟਰਾਂ ਦੀ ਮੁੱਠਭੇੜ ਹੁੰਦੀ ਹੈ ਤਾਂ ਉਸ ਵੇਲੇ ਪੁਲਿਸ ਦੇ ਵੱਲੋਂ ਮੌਕੇ ਤੇ ਕਾਰਵਾਈ ਕਰ ਦਿੱਤੀ ਜਾਂਦੀ ਹੈ, ਜਾਂ ਫਿਰ 24 ਘੰਟਿਆਂ ਦੇ ਵਿੱਚ ਕਾਰਵਾਈ ਕਰ ਦਿੱਤੀ ਜਾਂਦੀ, ਜਾਂ ਫਿਰ ਕੁਝ ਦਿਨਾਂ ਦੇ ਵਿੱਚ ਉਹ ਕਾਰਵਾਈ ਕਰ ਦਿੱਤੀ ਜਾਂਦੀ ਪੁਲਿਸ ਦੇ ਵੱਲੋਂ। ਪਰ ਜਦੋਂ ਦੋ ਗੈਂਗ ਆਪਸ 'ਚ ਭਿੜਦੇ ਨੇ ਤਾਂ ਉਸ ਤੋਂ ਬਾਅਦ ਜਦੋਂ ਇੱਕ ਗੈਂਗ ਕਾਰਵਾਈ ਕਰਦਾ ਤਾਂ ਉਸ ਤੋਂ ਬਾਅਦ ਕਈ ਕਈ ਮਹੀਨੇ ਤੱਕ ਵੀ ਉਹ ਚੁੱਪੀ ਸਾਧ ਜਾਂਦੇ ਨੇ, ਮਾਹੌਲ ਠੰਡਾ ਹੋ ਜਾਂਦਾ ਤੇ ਫਿਰ ਕਈ ਮਹੀਨਿਆਂ ਬਾਅਦ ਕੋਈ ਵੱਡੀਆਂ ਘਟਨਾਵਾਂ ਵਾਪਰਦੀਆਂ ਨੇ। ਤਾਂ ਉਸੇ ਤਰੀਕੇ ਦੇ ਨਾਲ ਇਹ ਵੱਡੀ ਘਟਨਾ ਜਿਹੜੀ ਹੈ ਉਹ ਵਾਪਰੀ ਹੈਗੀ। ਸਿੱਧੂ ਮੂਸੇਵਾਲੇ ਕੇਸ ਦੇ ਨਾਲ ਵੀ ਜੱਗੂ ਭਗਵਾਨਪੁਰੀਏ ਦੇ ਜਿਹੜਾ ਆ ਉਹ ਨਾਮ ਜੁੜਦਾ। ਤਾਂ ਹੁਣ ਉਹਨਾਂ ਦੇ ਮਾਤਾ ਦਾ ਜੋ ਕਤਲ ਕਰ ਦਿੱਤਾ ਗਿਆ। ਹਾਲਾਂਕਿ ਇਸ ਗੁੱਥੀ ਨੂੰ ਲੈ ਕੇ ਪੁਲਿਸ ਜਿਹੜੀ ਹੈ ਸੁਲਝਾਉਣ ਲਈ ਲਗਾਤਾਰ ਜਿਹੜੀ ਹੈ ਪੁਲਿਸ ਸੁਲਝਾ ਰਹੀ ਹੈ, ਪੁਲਿਸ ਦੇ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਪਰ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਜਿੱਥੇ ਇੱਕ ਗਰੁੱਪ ਦੇ ਨਾਲ, ਗੈਂਗਵਾਰ ਦੇ ਨਾਲ ਜੋੜਿਆ ਜਾ ਰਿਹਾ, ਉੱਥੇ ਕਿਤੇ ਨਾ ਕਿਤੇ ਇਹ ਖਦਸ਼ਾ ਜਤਾਇਆ ਜਾ ਰਿਹਾ ਜਾਂ ਅੰਦਾਜ਼ੇ ਲਾਏ ਜਾ ਸਕਦੇ ਨੇ ਕਿ ਉਹਨਾਂ ਦਾ ਹੋਰ ਕਿਸੇ ਦੇ ਨਾਲ ਕੋਈ ਨਿੱਜੀ ਤੌਰ ਤੇ ਰੰਜਿਸ਼ਬਾਜੀ ਤਾਂ ਨਹੀਂ ਸੀ। ਪਰ ਹਾਲਾਂਕਿ ਪਿੰਡ ਵਾਲਿਆਂ ਦਾ ਕਹਿਣਾ ਕਿ ਉਹਨਾਂ ਦੀ ਨਾ ਤਾਂ ਕੋਈ ਜ਼ਮੀਨ ਦਾ ਰੌਲਾ ਸੀ, ਨਾ ਕਿਸੇ ਨਾਲ ਕੋਈ ਨਿੱਜੀ ਰੰਜਿਸ਼ਬਾਜੀ ਸੀਗੀ। ਇਹ ਕਤਲ ਜਿਹੜਾ ਸਿਰਫ ਜੋ ਕਰਨ ਸੀਗਾ ਉਸ ਦਾ ਕਤਲ ਕਰਨ ਦੇ ਲਈ ਸ਼ੂਟਰ ਆਏ ਸੀ, ਨਾਲ ਹੀ ਉਹਨਾਂ ਨੇ ਉਹਨਾਂ ਦੇ ਮਾਤਾ ਦਾ ਕਤਲ ਕਰ ਦਿੱਤਾ।
ਤਾਂ ਕਹਿ ਸਕਦੇ ਕਿ ਜਿਸ ਤਰੀਕੇ ਦੇ ਨਾਲ ਘਟਨਾ ਵਾਪਰੀ ਹੈ, ਜੱਗੂ ਭਗਵਾਨਪੁਰੀਆ ਹੋਣਾ ਦੀ ਮਾਤਾ ਦਾ ਕਤਲ ਕੀਤਾ ਗਿਆ, ਤਾਂ ਇੱਕਦਮ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਜਿਹੜੀ ਆ ਉਹ ਮਚ ਗਈ। ਇਸ ਵੇਲੇ ਅਸੀਂ ਉਹਨਾਂ ਦੇ ਪਿੰਡ ਹੈ, ਉਹਨਾਂ ਦਾ ਜੋ ਘਰ ਹੈ, ਜੋ ਫਰੰਟ ਦੇ ਉੱਤੇ ਘਰ ਹੈ, ਉੱਥੇ ਕਾਫੀ ਸਾਰੇ ਰਿਸ਼ਤੇਦਾਰ, ਸੱਜਣ ਮਿੱਤਰ, ਉਹਨਾਂ ਦੇ ਜੋ ਕਹਿ ਸਕਦੇ ਗੁਆਂਢੀ ਹੈ ਜਾਂ ਸਾਰੇ ਜਣੇ ਇਕੱਠੇ ਹੋ ਰਹੇ ਨੇ ਤੇ ਘਰ ਦੇ ਵਿੱਚ ਬਿਰਲਾਪ ਹੋ ਰਿਹਾ ਆ, ਚੀਕ ਚਿਹਾੜੇ ਪੈ ਰਹੇ ਨੇ, ਕਿਉਂਕਿ ਜਿਹੜਾ ਇਹ ਕਤਲ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਕਰ ਦਿੱਤਾ ਗਿਆ ਹੈਗਾ, ਗੋਲੀਆਂ ਸਿੱਧੀਆਂ ਮਾਰੀ ਗਈਆਂ। ਤਾਂ ਮੈਂ ਤੁਹਾਨੂੰ ਇੱਕ ਵਾਰ ਜੱਗੂ ਭਗਵਾਨਪੁਰੀਆ ਦਾ ਘਰ ਦਿਖਾਉਣਾ ਚਾਹੁੰਦਾ, ਕਿਉਂਕਿ ਬਚਪਨ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਕਿ ਪਹਿਲਾਂ ਤੋਂ ਅਜਿਹਾ ਨਹੀਂ ਸੀ, ਪਰ ਬਾਅਦ ਵਿੱਚ ਕਿਸ ਤਰੀਕੇ ਦੇ ਨਾਲ ਉਹ ਸ਼ਿਕਾਰ ਹੋਇਆ ਗੈਂਗਵਾਰ ਦਾ, ਕਿਸ ਤਰੀਕੇ ਦੇ ਨਾਲ ਜਿਹੜਾ ਆ ਗੈਂਗਵਾਰ ਦੇ ਵਿੱਚ ਗਿਆ, ਉਸ ਤੋਂ ਬਾਅਦ ਗੈਂਗਸਟਰ ਬਣਦਾ ਆ jaggu bhagwanpuriya, ਨਾਮ ਜਿਹੜਾ ਉਸਦਾ ਉਹ ਬਣਦਾ ਆ। ਪਰ ਮਾਵਾਂ ਦੇ ਲਈ ਪੁੱਤ ਜਿਹੜੇ ਆ ਉਹ ਹਮੇਸ਼ਾ ਸਾਫ਼ ਸੁਥਰੇ ਹੁੰਦੇ ਨੇ, ਚਾਹੇ ਉਹਨਾਂ ਨੂੰ ਕਿੰਨੇ ਵੀ ਜ਼ਿਆਦਾ ਬੁਰੇ ਹੋਣ, ਪਰ ਮਾਂ ਹਮੇਸ਼ਾ ਆਪਣੇ ਪੁੱਤ ਨੂੰ ਚੰਨ ਦਾ ਟੁਕੜਾ ਹੀ ਕਹਿੰਦੀ ਹੈ। ਤਾਂ ਤੁਹਾਨੂੰ ਉਹ ਘਰ ਦਿਖਾਣੇ ਜੱਗੂ ਭਗਵਾਨਪੁਰੀਏ ਹੋਣਾ ਦਾ, ਜਿਸ ਘਰ ਦੇ ਵਿੱਚ ਉਹ ਜੰਮੇ ਪਲੇ ਨੇ, ਖੇਡੇ ਨੇ। ਉਸ ਘਰ ਨੂੰ ਹਾਲਾਂਕਿ ਜਿੰਦਾ ਲੱਗਿਆ ਹੋਇਆ, ਦੋ ਸਕੀਆਂ ਭੈਣਾਂ ਸੀ, ਇੱਕੋ ਘਰ ਦੇ ਵਿੱਚ ਵਿਆਹੇ ਹੋਏ ਸਨ। ਜੋ ਮਾਤਾ ਹਰਜੀਤ ਕੌਰ ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ ਤੇ ਉਹਨਾਂ ਦੇ ਭੈਣ ਇੱਕੋ ਘਰ ਦੇ ਵਿੱਚ ਵਿਆਹੇ ਹੋਏ ਸਨ। ਮੈਂ ਤੁਹਾਨੂੰ ਇੱਕ ਵਾਰ ਘਰ ਦੀਆਂ ਤਸਵੀਰਾਂ ਦਿਖਾਊਂਗਾ, ਕੈਮਰਾਮੈਨ ਨੂੰ ਕਹੂੰਗਾ ਕਿ ਇਹ ਜਿਹੜਾ ਘਰ ਇਸ ਦੇ ਬਾਹਰ ਜਿਹੜਾ ਆ ਜਿੰਦਾ ਲੱਗਿਆ ਹੋਇਆ ਵਾ। ਹਾਲਾਂਕਿ ਬਟਾਲੇ ਦੇ ਵਿੱਚ ਜਿਹੜਾ ਆ ਜੋ ਜੱਗੂ ਭਗਵਾਨਪੁਰੀਏ ਦੇ ਜੋ ਮਾਤਾ ਜੀ ਉਹ ਬਟਾਲੇ ਦੇ ਵਿੱਚ ਰਹਿ ਰਹੇ ਸੀ, ਜੋ ਉਹਨਾਂ ਦੇ ਨਾਲ ਜੋ ਕਰਨ, ਜਿਸ ਨੂੰ ਦੱਸਿਆ ਜਾ ਰਿਹਾ ਕਿ ਕਰਨ ਜਿਸ ਦਾ ਕਤਲ ਕਰਨ ਦੇ ਲਈ ਜਿਸ ਦੀ ਜ਼ਿੰਮੇਵਾਰੀ ਜਿਹੜੀ ਆ ਫੇਸਬੁੱਕ ਪੋਸਟ ਦੇ ਜ਼ਰੀਏ ਲਈ ਗਈ। ਹਾਲਾਂਕਿ ਉਸ ਪੋਸਟ ਦੀ ਆਪਾਂ ਪੁਸ਼ਟੀ ਨਹੀਂ ਕਰਦੇ ਹੈਗੇ ਆ, ਪਰ ਉਸ ਪੋਸਟ ਦੇ ਜ਼ਰੀਏ ਜ਼ਿੰਮੇਵਾਰੀ ਲਈ ਗਈ। ਦੱਸਿਆ ਜਾ ਰਿਹਾ ਕਿ ਕਰਨ ਜਿਹੜਾ ਆ ਉਸ ਦੀ ਇੱਥੇ ਰਿਸ਼ਤੇਦਾਰੀ ਸੀ, ਉਹ ਜੱਗੂ ਭਗਵਾਨਪੁਰੀਏ ਹੋਣਾ ਦਾ ਰਿਸ਼ਤੇਦਾਰ ਨਹੀਂ ਸੀਗਾ, ਉਹ ਉਸ ਦੀ ਜਿਹੜੀ ਇਸ ਪਿੰਡ ਦੇ ਵਿੱਚ ਰਿਸ਼ਤੇਦਾਰੀ ਸੀਗੀ ਤੇ ਐਜ਼ ਏ ਬਾਡੀਗਾਰਡ ਜਿਹੜਾ ਉਹਨਾਂ ਦੇ ਮਾਤਾ ਦੇ ਨਾਲ ਰਹਿੰਦਾ ਸੀਗਾ ਤੇ 50 ਦੇ ਕਰੀਬ ਜਿਹੜੇ ਮਾਮਲੇ ਦਰਜ ਨੇ, ਉਹਨਾਂ ਮਾਮਲਿਆਂ ਦੇ ਉੱਤੇ ਪੈਰਵਾਈ ਉਹਨਾਂ ਦੀ ਮਾਤਾ ਦੇ ਵੱਲੋਂ ਜਿਹੜੀ ਹੈ ਉਹ ਕੀਤੀ ਜਾ ਰਹੀ ਸੀਗੀ। ਲਗਾਤਾਰ ਮਾਤਾ ਉਹਨਾਂ ਕੇਸਾਂ ਨੂੰ ਲੈ ਕੇ ਪੈਰਵਾਈ ਕਰ ਰਹੇ ਸੀ ਤੇ ਤਰਨ ਤਾਰਨ ਤੋਂ ਹੀ ਜਿਹੜਾ ਆ ਕੋਈ ਕੇਸ, ਕਿਸੇ ਕੇਸ ਨੂੰ ਲੈ ਕੇ ਜੋ ਉਹਨਾਂ ਦੇ ਵੱਲੋਂ ਪੈਰਵਾਈ ਕੀਤੀ ਜਾ ਰਹੀ ਸੀ ਕਿ ਤਰਨ ਤਾਰਨ ਤੋਂ ਉਸੇ ਕੇਸ ਨੂੰ ਪੈਰਵਾਈ ਕਰਨ ਦੇ ਬਾਅਦ ਵਾਪਸ ਆਪਣੇ ਘਰ ਆ ਰਹੇ ਸੀ ਤੇ ਜਿੱਥੇ ਰੈਂਟ ਦੇ ਉੱਤੇ ਘਰ ਤੇ ਰਹਿ ਰਹੇ ਸੀ, ਉਸ ਘਰ ਦਾ ਹਜੇ ਆ ਕੇ ਇਹਨਾਂ ਨੇ ਜਿੰਦਾ ਖੋਲ੍ਹਣਾ ਸੀ, ਪਰ ਕਿਸੇ ਦਾ ਦੱਸਿਆ ਜਾ ਰਿਹਾ ਕਿ ਫੋਨ ਆਉਂਦਾ ਤੇ ਫੋਨ ਆਉਣ ਦੇ ਬਾਅਦ ਜਿਹੜਾ ਆ ਜੱਗੂ ਭਗਵਾਨ ਜੋ ਉਹਨਾਂ ਦੇ ਮਾਤਾ ਆ, ਮਾਤਾ ਦਾ ਜਿਹੜਾ ਆ ਉਹ ਗੋਲੀਆਂ ਉਹ ਮਾਰਤੀਆਂ ਜੀ। ਜਦੋਂ ਫੋਨ ਦੇ ਉੱਤੇ ਕਰਨ ਗੱਲ ਕਰ ਰਿਹਾ ਹੁੰਦਾ, ਮਾਤਾ ਵੀ ਫਰੰਟ ਸੀਟ ਦੇ ਉੱਤੇ ਬੈਠੇ ਹੁੰਦੇ ਨੇ, ਮਾਤਾ ਵੀ ਜਿਹੜੇ ਆ ਫਰੰਟ ਸੀਟ ਤੇ ਬੈਠੇ ਹੁੰਦੇ ਨੇ, ਉਹਨਾਂ ਦੇ ਵੀ ਫਿਰ ਗੋਲੀਆਂ ਲੱਗਦੀਆਂ ਨੇ, ਜਿਸ ਦੇ ਬਾਅਦ ਉਹਨਾਂ ਦੀ ਜਿਹੜੀ ਜਾਨ ਇਸ ਹਾਦਸੇ ਦੇ ਵਿੱਚ ਚਲੇ ਗਈ ਹੈ। ਨਾਲ ਹੀ ਕਰਨ ਦੀ ਵੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਹੈ। ਪਰ ਨਾਲ ਹੀ ਉਹਨਾਂ ਦੇ ਜੋ ਰਿਸ਼ਤੇਦਾਰ ਨੇ ਉਹ ਵੀ ਦੱਸ ਰਹੇ ਨੇ ਕਿ ਕਰਨ ਨੇ ਜਦੋਂ ਗੋਲੀਆਂ ਸ਼ੂਟਰਾਂ ਦੇ ਵੱਲੋਂ ਚਲਾਈਆਂ ਗਈਆਂ ਤੇ ਕਰਨ ਦੇ ਵੱਲੋਂ ਉਹਨਾਂ ਦੀ ਜੋ ਮਾਤਾ ਸੀਗੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਆ, ਉਹ ਮੋਹਰੇ ਵੀ ਜਿਹੜੇ ਆ ਹੋਏ ਆ। ਤਾਂ ਇਸ ਵੇਲੇ ਆ ਉਹਨਾਂ ਦਾ ਜੱਦੀ ਘਰ ਹੈ ਜੱਗੂ ਭਗਵਾਨਪੁਰੀਏ ਉਹਨਾਂ ਦਾ, ਜੋ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਇਸ ਵੇਲੇ ਕੈਮਰੇ ਦੇ ਉੱਤੇ। ਤਾਂ ਉਹਨਾਂ ਦੀ ਮਾਤਾ ਜਿਹੜੀ ਆ ਉਹਨਾਂ ਦੇ ਹੁਣ ਇਸ ਵੇਲੇ ਅਕਾਲ ਚਲਾਣਾ ਕਰ ਗਏ ਨੇ। ਹਾਲਾਂਕਿ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਤਫਤੀਸ਼ ਜਾਰੀ ਹੈ। ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਦੋ ਅਣਪਛਾਤਿਆਂ ਦੇ ਉੱਤੇ FIR ਦਰਜ ਕਰ ਲਈ ਗਈ ਆ ਤੇ ਅੱਗੇ ਵੀ ਕਾਰਵਾਈ ਜਿਹੜੀ ਆ ਕੀਤੀ ਜਾਵੇਗੀ। ਪਰ ਜੋ ਫੇਸਬੁੱਕ ਪੋਸਟ ਹੈ ਕਿ ਉਸ ਨੂੰ ਲੈ ਕੇ ਵੀ ਜਿਹੜੀ ਆ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ, ਸਾਰਾ ਇੱਕ ਤਫਤੀਸ਼ ਦਾ ਹਿੱਸਾ। ਪਰ ਕਹਿ ਸਕਦੇ ਹਾਂ ਕਿ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੋ ਗੈਂਗਵਾਰ ਹੋਇਆ। ਹਾਲਾਂਕਿ ਕਿੱਥੇ ਜਾ ਕੇ ਰੁਕਦਾ ਹੁਣ ਦੇਖਣ ਵਾਲਾ ਇਹ ਆ, ਵੱਡਾ ਸਵਾਲ ਇਹ ਆ ਕਿ ਜੋ ਗੈਂਗਵਾਰ ਇਹ ਹਾਲਾਂਕਿ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਪਰ ਜੋ ਇਹ ਸ਼ੁਰੂ ਹੋਇਆ, ਜੋ ਮਾਂ ਦਾ ਕਤਲ ਹੋਇਆ, ਇਹ ਕਤਲ ਜਿਹੜਾ ਹੁਣ ਕਿੱਥੇ ਜਾ ਕੇ ਰੁਕਦਾ ਇਹ ਵੀ ਹੁਣ ਦੇਖਣ ਵਾਲਾ ਹੋਵੇਗਾ। ਤਾਂ ਇਹ ਘਰ ਦੀਆਂ ਤਸਵੀਰਾਂ ਨੇ ਜੋ ਜੱਗੂ ਭਗਵਾਨਪੁਰਾ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਉਹਨਾਂ ਦਾ ਜੱਦੀ ਘਰ ਹੈ, ਜੋ ਉਹਨਾਂ ਦਾ ਕਹਿ ਸਕਦੇ ਜਿੱਥੇ ਉਹਨਾਂ ਦਾ ਜਨਮ ਹੋਇਆ ਹੈਗਾ। ਤਾਂ ਮਾਤਾ ਜੀ ਉਹਨਾਂ ਦੇ ਜਿਹੜੇ ਨੇ ਉਹ ਬਟਾਲਾ ਦੇ ਵਿੱਚ ਜਿਹੜੇ ਆ ਉਹ ਰਹਿ ਰਹੇ ਸੀਗੇ, ਤਾਂ ਆਪਣੇ ਪੁੱਤ ਦੇ ਲਈ ਕੇਸਾਂ ਦੀ ਪੈਰਵਾਈ ਕਰ ਰਹੇ ਸੀਗੇ, ਕਿਉਂਕਿ ਮਾਵਾਂ ਲਈ ਪੁੱਤ ਜਿਹੜੇ ਆ ਉਹ ਹੀਰੇ ਹੁੰਦੇ ਨੇ, ਉਹ ਮਾਵਾਂ ਲਈ ਪੁੱਤ ਜਿਹੜੇ ਆ ਉਹ ਚੰਨੇ ਹੁੰਦੇ ਨੇ ਤੇ ਬੇਸ਼ੱਕ ਗਲਤੀਆਂ ਹੋ ਜਾਣ ਪੁੱਤਾਂ ਤੋਂ, ਪਰ ਮਾਵਾਂ ਹਮੇਸ਼ਾ ਮਾਫ ਕਰਦੀਆਂ ਰਹਿੰਦੀਆਂ ਨੇ। ਤੇ ਉਹਨਾਂ ਦਾ ਕੇਸ ਨਿਪਟਾਉਣ ਦੇ ਲਈ ਕਿਸੇ ਤਰੀਕੇ, ਕਿਉਂਕਿ ਕੋਸ਼ਿਸ਼ ਮਾਂ ਦੀ ਹਮੇਸ਼ਾ ਹੁੰਦੀ ਹੈ ਜਦ ਤੱਕ ਸਾਹ ਚੱਲਦੇ ਨੇ ਕਿ ਆਪਣੇ ਪੁੱਤਾਂ ਨੂੰ ਕਿਸੇ ਵੀ ਤਰ੍ਹਾਂ ਦੀ ਆਂਚ ਜਿਹੜੀ ਆ ਉਹ ਨਾ ਆਵੇ ਤੇ ਸਾਰੇ ਕੇਸਾਂ 'ਚੋਂ ਬਰੀ ਕਰਕੇ ਪੁੱਤ ਨੂੰ ਜਿਹੜਾ ਆ ਬਾਹਰ ਲਿਆਵੇ। ਹਾਲਾਂਕਿ ਜੇ ਗੱਲ ਕਰ ਲਈ ਉਹਨਾਂ ਦਾ ਜਿਹੜਾ ਭਰਾ ਮੰਨੂ ਆ, ਜਿੱਥੇ ਤੱਕ ਸਾਨੂੰ ਜਾਣਕਾਰੀ ਜਿਹੜੀ ਮਿਲੀ ਹੈ ਕਿ ਜੋ ਮੰਨੂ ਭਰਾ ਆ ਉਹ ਵਿਦੇਸ਼ ਦੇ ਵਿੱਚ ਹੀ ਰਹਿੰਦਾ ਆ ਤੇ ਇੰਗਲੈਂਡ ਦੇ ਵਿੱਚ ਵੀ ਉਹ ਰਹਿ ਕੇ ਆਏ ਨੇ। ਤਾਂ ਉਸ ਦੇ ਬਾਅਦ ਜਿਹੜਾ ਉਹਨਾਂ ਦਾ ਜੋ ਬ੍ਰਦਰ ਹੈ ਹਨਾ ਬਾਹਰ ਸੀਗਾ, ਪਰ ਉਹਨਾਂ ਦੀ ਮਾਂ ਜਿਹੜੀ ਆ ਉਹ ਕਦੇ ਬਾਹਰ ਨੂੰ ਗਈ ਵਿਦੇਸ਼ ਨੂੰ, ਕਦੇ ਉਹਨਾਂ ਦੇ ਮਾਂ ਜਿਹੜੇ ਆ ਉਹ ਕਦੇ ਵਿਦੇਸ਼ ਨੂੰ ਨਹੀਂ ਗਏ ਹੈਗੇ। ਉਹਨਾਂ ਨੇ ਹਮੇਸ਼ਾ ਆਪਣੇ ਜਿਹੜੇ ਆ ਕਹਿ ਸਕਦੇ ਆ ਕਿ ਆਪਣੇ ਪੁੱਤ ਦੇ ਕੇਸਾਂ ਦੀ ਪੈਰਵਾਈ ਲਈ, ਉਹਨਾਂ ਨੂੰ ਆਜ਼ਾਦ ਕਰਾਉਣ ਲਈ, ਬਾਹਰ ਕਢਾਉਣ ਲਈ ਉਸਦੀ ਮਾਤਾ ਹਮੇਸ਼ਾ ਇੱਥੇ ਸਟਰਗਲ ਕਰਦੇ ਰਹੇ, ਪਿੰਡ ਦੇ ਸਰਪੰਚ ਰਹੇ ਨੇ। ਤਾਂ ਹੁਣ ਜਿਹੜਾ ਆ ਇਸ ਵੇਲੇ ਕਹਿ ਸਕਦੇ ਹਾਂ ਕਿ ਸਟਰਗਲ ਕਰਦੇ ਕਰਦੇ ਉਸ ਗੈਂਗਵਾਰ ਦਾ ਜੋ ਮਾਤਾ ਨੇ ਉਹ ਵੀ ਸ਼ਿਕਾਰ ਹੋ ਗਏ ਨੇ, ਉਹਨਾਂ ਦੇ ਵੀ ਗੋਲੀ ਲੱਗੀ ਆ, ਉਹ ਵੀ ਅਕਾਲ ਚਲਾਣਾ ਕਰ ਗਏ ਨੇ। ਤਾਂ ਬੇਹੱਦ ਪੰਜਾਬ ਦੇ ਲਈ ਇਹ ਸਥਿਤੀ ਕਹਿ ਸਕਦੇ ਹਾਂ ਕਿ ਬੇਹੱਦ ਨਾਜ਼ੁਕ ਹੈ ਇਸ ਵੇਲੇ ਸਥਿਤੀ, ਕਿ ਪੰਜਾਬ ਦੇ ਜਿਹੜੀ ਨੌਜਵਾਨੀ ਆ, ਪੰਜਾਬ ਦੇ ਜਿਹੜੇ ਪੁੱਤ ਹੈ ਉਹ ਯੋਧੇ ਹੁੰਦੇ ਸੀਗੇ ਤੇ ਅੱਜ ਕਿਸ ਰਸਤੇ ਉੱਤੇ ਤੁਰੇ ਤੇ ਉਸ ਕੀ ਕਿਸ ਤਰੀਕੇ ਦੀਆਂ ਘਟਨਾਵਾਂ ਜਿਹੜੀਆਂ ਉਹ ਉਹਨਾਂ ਨੂੰ ਅੰਜਾਮ ਜਿਹੜਾ ਹੈ ਉਹ ਦੇ ਹੋ ਰਿਹਾ। ਹਾਲਾਂਕਿ ਮੇਨ ਘਰ ਉਹਨਾਂ ਦਾ ਸਾਹਮਣੇ, ਕਿਉਂਕਿ ਦੋ ਭੈਣਾਂ ਇੱਕੋ ਘਰ ਦੇ ਵਿੱਚ ਜਿਹੜੇ ਆ ਉਹ ਵਿਆਹੇ ਹੋਏ ਸਨ, ਤਾਂ ਇਕੱਠੇ ਜਿਹੜਾ ਪਰਿਵਾਰ ਰਹਿੰਦਾ ਸੀ। ਤਾਂ ਦੋ ਸਕੇ ਭਰਾ ਸੀ jaggu bhagwanpuriya ਤੇ ਉਹਨਾਂ ਦਾ ਜਿਹੜਾ ਬ੍ਰਦਰ ਹੈ ਉਹ ਬ੍ਰਦਰ ਵਿਦੇਸ਼ ਹੈ, ਪਰ jaggu bhagwanpuriya ਇਸ ਵੇਲੇ ਅਸਾਮ ਦੀ ਜਿਹੜੀ ਹੈ ਉਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਜੋ ਪਿੱਛੇ ਪਰਿਵਾਰਕ ਮੈਂਬਰ ਦੇ ਵਿੱਚੋਂ ਉਹਨਾਂ ਦੇ ਮਾਤਾ ਨੇ, ਉਹਨਾਂ ਦੇ ਵੱਲੋਂ ਸਾਰੇ ਕੇਸਾਂ ਦੀ ਪੈਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰ ਜਿਹੜੀ ਹੈ ਇਸ ਵੇਲੇ ਉਹਨਾਂ ਦੇ ਘਰ ਦੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਰਹੇ। ਤਾਂ ਬੇਹੱਦ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ, ਪੰਜਾਬ ਦੇ ਲਈ ਬਹੁਤ ਦੁਖਦਾਈ ਘਟਨਾ ਹੈ ਇਹ ਤੇ ਇਸ ਪਰਿਵਾਰ ਦੇ ਲਈ ਵੀ, ਜਿਸ ਪਰਿਵਾਰ ਨੂੰ ਇੱਕ ਵੱਡਾ ਘਾਟਾ ਪਿਆ। ਸਾਰਿਆਂ ਦਾ ਇਹੀ ਕਹਿਣਾ ਕਿ ਜੇਕਰ ਦੋ ਗੈਂਗਸਟਰਾਂ ਦੇ ਵਿਚਾਲੇ ਗੈਂਗਵਾਰ ਹੈ ਤਾਂ ਇੱਕ ਦੂਜੇ ਦੇ ਨਾਲ ਤਾਂ ਕੋਈ ਕਿਣਸ ਹੋ ਸਕਦੀ ਹੈ, ਪਰ ਜਿਹੜਾ ਆ ਇੱਕ ਮਾਂ ਨੂੰ ਟਾਰਗੇਟ ਕਰਨਾ ਜਾਂ ਇੱਕ ਮਾਂ ਇਸ ਦੇ ਵਿੱਚ ਜਿਹੜੀ ਆ ਉਸ ਦੀ ਜਾਨ ਚੱਲੇਗੀ, ਤਾਂ ਇਹ ਬਹੁਤ ਹੀ ਦੁਖਦਾਈ ਜਿਹੜੀ ਹੈ ਘਟਨਾ ਵਾਪਰੀ ਹੈ, ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ। ਬਾਕੀ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ, ਪੁਲਿਸ ਪ੍ਰਸ਼ਾਸਨ ਵੀ ਇਸ ਦੇ ਉੱਤੇ ਕਾਰਵਾਈ ਦੀ ਗੱਲ ਕਰ ਰਿਹਾ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ, ਇਸ ਗੈਂਗਵਾਰ ਨੂੰ ਖਤਮ ਕਰਨ ਦੇ ਲਈ ਕੀ ਕੀ ਕਦਮ ਜਿਹੜੇ ਆ ਚੁੱਕੇ ਜਾ ਰਹੇ ਨੇ। ਕੈਮਰਾਮੈਨ ਜਸ਼ਨ ਦੇ ਨਾਲ ਅਮਨਦੀਪ ਸਿੰਘ ਗੜੀ, Pro Punjab TV.